ਪਵਿੱਤਰ ਹੁਕਮਨਾਮੇ ਸਾਹਿਬ ਸਾਨੂੰ ਬਖਸ਼ਿਸ਼ ਕੀਤੇ ਹਨ,
ਪਵਿੱਤਰ ਹੁਕਮਨਾਮਾ ਸਾਹਿਬ ਸਾਨੂੰ ਬਖਸ਼ਿਸ਼ ਕੀਤੇ ਹਨ,
ਜੋ ਅੰਮ੍ਰਿਤ ਦੇ ਵੇਲੇ ਇਹ ਹੁਕਮਨਾਮਾ ਸਾਹਿਬ ਅੱਜ ਆਇਆ ਸੀ,
ਜੋ ਅੰਮ੍ਰਿਤ ਦੇ ਵੇਲੇ ਇਹ ਹੁਕਮਨਾਮਾ ਸਾਹਿਬ ਅੱਜ ਆਇਆ ਸੀ,
ਜੋ ਆਪ ਜੀਆਂ ਨੇ ਹੁਣੇ-ਹੁਣੇ
ਜੋ ਆਪ ਜੀਆਂ ਨੇ ਹੁਣੇ ਹੁਣੇ
ਆਪਣੇ ਕਰਨਾਂ ਦੁਆਰ, ਆਪਣੇ ਕੰਨਾਂ ਦੁਆਰਾ ਸਰਵਣ ਕਰਨਾ ਕੀਤਾ ਹੈ।
ਆਪਣੇ ਕਰਨਾਂ ਦੁਆਰ, ਆਪਣੇ ਕੰਨਾਂ ਦੁਆਰਾ ਸਰਵਣ ਕਰਨਾ ਕੀਤਾ ਹੈ।
ਆਓ ਭਾਈ, ਜਿਤਨੇ ਵੀ ਸਰੀਰ
ਆਓ ਭਾਈ, ਜਿਤਨੇ ਵੀ ਸਰੀਰ
ਮਹਾਰਾਜ ਜੀਆਂ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ ਜਾਂ ਪਹੁੰਚ ਰਹੇ ਹੋ,
ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ ਜਾਂ ਪਹੁੰਚ ਰਹੇ ਹੋ,
ਉਹੋ ਹੀ ਬੇਨਤੀਆਂ ਆਪ ਜੀਆਂ ਨੂੰ ਫਿਰ ਦੁਬਾਰਾ ਰਿਪੀਟ ਕਰਦੇ ਹਾਂ
ਉਹੋ ਹੀ ਬੇਨਤੀਆਂ ਆਪ ਜੀਆਂ ਨੂੰ ਫਿਰ ਦੁਬਾਰਾ ਰਿਪੀਟ ਕਰਦੇ ਹਾਂ
ਬਈ ਸੰਗਤ ਵਿੱਚ ਬੈਠਣ ਦਾ ਬਹੁਤ ਵੱਡਾ ਮਹਾਤਮ ਹੈ।
ਬਈ ਸੰਗਤ ਵਿੱਚ ਬੈਠਣ ਦਾ ਬਹੁਤ ਵੱਡਾ ਮਹਾਤਮ ਹੈ।
ਸੰਗਤ ਵਿੱਚ ਬਹਿਣ ਵਾਲੇ ਦੀਆਂ ਇੱਕੀ ਕੁਲਾਂ ਦਾ ਉਧਾਰ ਹੁੰਦਾ ਹੈ।
ਸੰਗਤ ਵਿੱਚ ਬਹਿਣ ਵਾਲੇ ਦੀਆਂ ਇੱਕੀ ਕੁਲਾਂ ਦਾ ਉਧਾਰ ਹੁੰਦਾ ਹੈ।
ਮਹਾਰਾਜ ਬਾਣੀ 'ਚ ਬਚਨ ਕਰਦੇ ਨੇ, ਗੁਰਮੁਖ ਕੋਟ ਉਧਾਰਤਾ ਦੇ ਨਾਵੈ ਇੱਕ ਕਣੀ,
ਮਹਾਰਾਜ ਬਾਣੀ 'ਚ ਬਚਨ ਕਰਦੇ ਨੇ, ਗੁਰਮੁਖ ਕੋਟ ਉਧਾਰਤਾ ਦੇ ਨਾਵੈ ਇੱਕ ਕਣੀ,
ਇੱਕ ਨਾਮ ਦੀ ਕਣੀ।
ਇੱਕ ਨਾਮ ਦੀ ਕਣੀ।
ਇੱਕ ਤਾਂ ਕਣੀ ਆਪਾਂ ਮੀਂਹ ਦੀ ਕਹਿੰਦੇ ਹਾਂ ਵੀ ਕਣੀਆਂ ਪੈਂਦੀਆਂ ਹਨ,
ਇੱਕ ਤਾਂ ਕਣੀ ਆਪਾਂ ਮੀਂਹ ਦੀ ਕਹਿੰਦੇ ਹਾਂ ਵੀ ਕਣੀਆਂ ਪੈਂਦੀਆਂ ਹਨ।
ਆਪਾਂ ਉਹ ਇੱਕ ਬੂੰਦ ਨੂੰ ਕਣੀ ਕਹਿੰਦੇ ਹਾਂ ਵੀ ਇੱਕ ਕਣੀ ਪਈ ਹੈ।
ਆਪਾਂ ਉਹ ਇੱਕ ਬੂੰਦ ਨੂੰ ਕਣੀ ਕਹਿੰਦੇ ਹਾਂ ਵੀ ਇੱਕ ਕਣੀ ਪਈ ਹੈ।
ਦੂਸਰਾ ਆਪਾਂ ਸਾਧ ਸੰਗਤ ਜੀ ਇੱਕ ਦਾਣੇ ਨੂੰ ਵੀ ਕਣੀ ਕਹਿੰਦੇ ਹਾਂ ਵੀ ਇੱਕ ਕਣੀ ਦਾਣੇ ਦੀ।
ਦੂਸਰਾ ਆਪਾਂ ਸਾਧ ਸੰਗਤ ਜੀ ਇੱਕ ਦਾਣੇ ਨੂੰ ਵੀ ਕਣੀ ਕਹਿੰਦੇ ਹਾਂ ਵੀ ਇੱਕ ਕਣੀ ਦਾਣੇ ਦੀ।
ਤੇ ਦਸਵੇਂ ਪਾਤਸ਼ਾਹ ਨੇ ਇਸ ਸ਼ਬਦ ਨੂੰ ਰੱਤੀ ਵੀ ਲਿਖਿਆ।
ਤੇ ਦਸਵੇਂ ਪਾਤਸ਼ਾਹ ਨੇ ਇਸ ਸ਼ਬਦ ਨੂੰ ਰੱਤੀ ਵੀ ਲਿਖਿਆ।
ਜਦੋਂ ਆਪਾਂ ਸਵਈਏ ਦਸ ਪੜ੍ਹਦੇ ਹਾਂ, ਤਵੈ ਪ੍ਰਸਾਦ ਸਵਈਏ ਨਿਤਨੇਮ ਦੇ ਵਿੱਚ,
ਜਦੋਂ ਆਪਾਂ ਸਵਈਏ ਦਸ ਪੜ੍ਹਦੇ ਹਾਂ, ਤਵੈ ਪ੍ਰਸਾਦ ਸਵਈਏ ਨਿਤਨੇਮ ਦੇ ਵਿੱਚ,
ਉਹ ਸਵਈਆਂ ਦੇ ਵਿੱਚ ਮਹਾਰਾਜ ਨੇ ਰੱਤੀ ਵੀ ਲਿਖਿਆ।
ਉਹ ਸਵਈਆਂ ਦੇ ਵਿੱਚ ਮਹਾਰਾਜ ਨੇ ਰੱਤੀ ਵੀ ਲਿਖਿਆ।
ਏਕ ਰੱਤੀ ਬਿਨ ਏਕ ਰੱਤੀ ਕੇ, ਦੋ ਵਾਰੀ ਸ਼ਬਦ ਆਇਆ ਉੱਥੇ।
ਏਕ ਰਤੀ ਬਿਨ ਏਕ ਰਤੀ ਕੇ, ਦੋ ਵਾਰੀ ਸ਼ਬਦ ਆਇਆ ਉੱਥੇ।
ਜਦੋਂ ਮਹਾਰਾਜ ਪਹਿਲਾਂ ਲਿਖਦੇ ਨੇ ਨਾ, ਸਰਾਵਕ ਸੁੱਧ ਸਮੂਹ ਸਿਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ,
ਜਦੋਂ ਮਹਾਰਾਜ ਪਹਿਲਾਂ ਲਿਖਦੇ ਨੇ ਨਾ, ਸਰਾਵਕ ਸੁੱਧ ਸਮੂਹ ਸਿਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ,
ਸੂਰ ਸੁਰਾਰਤਨ ਸੁੱਧ ਸਿਧਾਤਕ ਸੰਤ ਸਮੂਹ ਅਨੇਕ ਮੱਤੀ ਕੇ,
ਸੂਰ ਸੁਰਾਰਤਨ ਸੁੱਧ ਸਿਧਾਰਥ ਸੰਤ ਸਮੂਹ ਅਨੇਕ ਮੱਤੀ ਕੇ,
ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ ਕੋ ਨਾ ਦੇਖੀਅਤ ਪ੍ਰਾਣ ਪਤੀ ਕੇ,
ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ ਕੋ ਨ ਦੇਖੀਅਤ ਪ੍ਰਾਨ ਪਤੀ ਕੇ,
ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ।
ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ।
ਪਹਿਲਾ ਸ਼ਬਦ ਰਤੀ ਹੈ, ਦੂਸਰਾ ਸ਼ਬਦ ਰੱਤੀ ਹੈ।
ਪਹਿਲਾ ਸ਼ਬਦ ਰਤੀ ਹੈ, ਦੂਸਰਾ ਸ਼ਬਦ ਰਤੀ ਹੈ।
ਬਈ ਇੱਕ ਨਾਮ ਦੀ ਰਤੀ ਤੋਂ ਬਿਨਾ
ਬਈ ਇੱਕ ਨਾਮ ਦੀ ਰਤੀ ਤੋਂ ਬਿਨਾ
ਇੱਕ ਰੱਤੀ ਮੁੱਲ ਨਹੀਂ ਹੈ ਇਹਨਾਂ ਭੇਖਾਂ ਦਾ ਜੋ ਉੱਪਰ ਗੁਰੂ ਸਾਹਿਬ ਨੇ ਲਿਖੇ ਹਨ।
ਇੱਕ ਰੱਤੀ ਮੁੱਲ ਨਹੀਂ ਹੈ ਇਹਨਾਂ ਭੇਖਾਂ ਦਾ ਜੋ ਗੁਰੂ ਸਾਹਿਬ ਨੇ ਲਿਖੇ ਹਨ।
ਉੱਥੇ ਮਹਾਰਾਜ ਜੀ ਨੇ ਰਤੀ ਸ਼ਬਦ ਵੀ ਵਰਤਿਆ ਹੈ, ਕਣੀ ਸ਼ਬਦ ਵੀ ਵਰਤਿਆ ਹੈ।
ਉੱਥੇ ਮਹਾਰਾਜ ਜੀ ਨੇ ਰਤੀ ਸ਼ਬਦ ਵੀ ਵਰਤਿਆ ਹੈ, ਕਣੀ ਸ਼ਬਦ ਵੀ ਵਰਤਿਆ ਹੈ।
ਇੱਥੇ ਮਹਾਰਾਜ ਜੀ ਉਪਦੇਸ਼ ਕਰਨ ਵਾਸਤੇ ਕਣੀ ਵੀ ਕਹਿੰਦੇ ਨੇ, ਗੁਰਮੁਖ ਕੋਟ ਉਧਾਰ ਦਾ ਦੇ ਨਾਵੈ ਇੱਕ ਕਣੀ।
ਇੱਥੇ ਮਹਾਰਾਜ ਜੀ ਉਪਦੇਸ਼ ਕਰਨ ਵਾਸਤੇ ਕਣੀ ਵੀ ਕਹਿੰਦੇ ਨੇ, ਗੁਰਮੁਖ ਕੋਟ ਉਧਾਰ ਦਾ ਦੇ ਨਾਵੈ ਇੱਕ ਕਣੀ।
ਕਹਿੰਦੇ ਜਿਹੜਾ ਗੁਰਮੁਖ ਹੈ ਨਾ ਭਾਈ, ਗੁਰਮੁਖ ਕੌਣ ਹੈ?
ਕਹਿੰਦੇ ਜਿਹੜਾ ਗੁਰਮੁਖ ਹੈ ਨਾ ਭਾਈ, ਗੁਰਮੁਖ ਕੌਣ ਹੈ?
ਸਿੱਧੇ ਅਰਥ ਮਹਾਨ ਕੋਸ਼ ਦੇ ਰਚੇਤਾ ਭਾਈ ਕਾਹਨ ਸਿੰਘ ਨਾਭਾ।
ਸਿੱਧੇ ਅਰਥ ਮਹਾਨ ਕੋਸ਼ ਦੇ ਰਚੇਤਾ ਭਾਈ ਕਾਹਨ ਸਿੰਘ ਨਾਭਾ।
ਭਾਈ ਕਾਹਨ ਸਿੰਘ ਸਿੰਘ ਨਾਭਾ ਬਾਰੇ ਸੁਣਿਆ ਹੋਊਗਾ ਤੁਸੀਂ ਸਾਰਿਆਂ ਨੇ।
ਭਾਈ ਕਾਹਨ ਸਿੰਘ ਨਾਭਾ ਬਾਰੇ ਸੁਣਿਆ ਹੋਊਗਾ ਤੁਸੀਂ ਸਾਰਿਆਂ ਨੇ।
ਭਾਈ ਕਾਹਨ ਸਿੰਘ ਨਾਭਾ ਦੇ ਜਿਹੜੇ ਪਿਤਾ ਸੀ ਭਾਈ ਨਰੈਣ ਸਿੰਘ,
ਭਾਈ ਕਾਹਨ ਸਿੰਘ ਨਾਭਾ ਦੇ ਜਿਹੜੇ ਪਿਤਾ ਸੀ ਭਾਈ ਨਰੈਣ ਸਿੰਘ,
ਇੱਕ ਵਾਰੀ ਮਹਾਰਾਜਾ ਨਾਭਾ ਦੇ ਦਰਬਾਰ 'ਚ ਗੱਲ ਚੱਲ ਪਈ, ਗੌਰ ਨਾਲ ਸੁਣਿਓ
ਇੱਕ ਵਾਰੀ ਮਹਾਰਾਜਾ ਨਾਭਾ ਦੇ ਦਰਬਾਰ 'ਚ ਗੱਲ ਚੱਲ ਪਈ, ਗੌਰ ਨਾਲ ਸੁਣਿਓ
ਵੀ ਕਿਤੇ ਜੀਵਨ ਸਾਡਾ ਵੀ ਬਣ ਜੇ ਹੋ ਜਾਵੇ।
ਵੀ ਕਿਤੇ ਜੀਵਨ ਸਾਡਾ ਵੀ ਬਣ ਜੇ ਹੋ ਜਾ।
ਮਹਾਰਾਜਾ ਨਾਭਾ ਦੇ ਦਰਬਾਰ 'ਚ ਗੱਲ ਚੱਲ ਪਈ, ਕਹਿੰਦੇ ਵੀ ਕਈ ਗੁਰਮੁਖ ਇੱਕੋ ਚੌਂਕੜੇ ਅਖੰਡ ਪਾਠ ਕਰ ਦਿੰਦੇ ਨੇ,
ਮਹਾਰਾਜਾ ਨਾਭਾ ਦੇ ਦਰਬਾਰ 'ਚ ਗੱਲ ਚੱਲ ਪਈ, ਕਹਿੰਦੇ ਬਈ ਕਈ ਗੁਰਮੁਖ ਇੱਕੋ ਚੌਂਕੜੇ ਅਖੰਡ ਪਾਠ ਕਰ ਦਿੰਦੇ ਨੇ,
ਇੱਕੋ ਚੌਂਕੜੇ ਅਖੰਡ ਪਾਠ
ਇੱਕੋ ਚੌਂਕੜੇ ਅਖੰਡ ਪਾਠ
ਕਰ ਦਿੰਦੇ ਨੇ।
ਕਰ ਦਿੰਦੇ ਨੇ।
ਸਵਾਲ ਪੈਦਾ ਹੋ,
ਸਵਾਲ ਪੈਦਾ ਹੋ,
ਕੌਣ ਕਰ ਸਕਦਾ ਹੈ ਵੀ ਅੱਜ ਦੇ ਸਮੇਂ 'ਚ ਇੱਕੋ ਚੌਂਕੜੇ ਅਖੰਡ ਪਾਠ?
ਕੌਣ ਕਰ ਸਕਦਾ ਹੈ ਵੀ ਅੱਜ ਦੇ ਸਮੇਂ ਇੱਕੋ ਚੌਂਕੜੇ ਅਖੰਡ ਪਾਠ?
ਨਿਗਾਹ ਮਾਰੋ,
ਨਿਗਾਹ ਮਾਰੋ,
ਬੜਾ ਸਰੀਰ ਨੂੰ ਸਾਧਨਾ ਪਊਗਾ, ਬੜੀ ਸਰੀਰ ਦੀ ਸਾਧਨਾ ਕਰਨੀ ਪਊਗੀ,
ਬੜਾ ਸਰੀਰ ਨੂੰ ਸਾਧਨਾ ਪਊਗਾ, ਬੜੀ ਸਰੀਰ ਦੀ ਸਾਧਨਾ ਕਰਨੀ ਪਊਗੀ,
ਅੰਨ ਜਲ ਤਿਆਗਣਾ ਪਊਗਾ, ਬਹੁਤ ਤਰੀਕੇ ਕਰਨੇ ਪੈਣਗੇ।
ਅੰਨ ਜਲ ਤਿਆਗਣਾ ਪਊਗਾ, ਬਹੁਤ ਤਰੀਕੇ ਕਰਨੇ ਪੈਣ।
ਸੱਤ ਸੱਤ ਅੱਠ ਅੱਠ ਘੰਟੇ ਤਾਂ ਉਹਨਾਂ ਦੇ ਊਂ ਹੀ ਲੱਗ ਜਾਂਦੇ ਸੀ ਸਹਿਜ ਸੁਭਾਈ।
ਸੱਤ ਸੱਤ ਅੱਠ ਅੱਠ ਘੰਟੇ ਤਾਂ ਉਹਨਾਂ ਦੇ ਊਂ ਹੀ ਲੱਗ ਜਾਂਦੇ ਸੀ ਸਹਿਜ ਸੁਭਾਈ।
ਕੰਡਿਆਲ ਵਾਲੇ ਦਾਤਿਆਂ ਨੂੰ ਵੀ ਮੈਂ ਛੇ ਛੇ ਸੱਤ ਸੱਤ ਘੰਟੇ ਉਹਨਾਂ ਦਾ ਵੀ ਚੌਂਕੜਾ ਜੋ ਅੱਖੀਂ ਡਿੱਠ ਆਇਆ, ਅੱਖਾਂ ਸਾਹਮਣੇ ਆਇਆ।
ਕੰਡਿਆਲ ਵਾਲੇ ਦਾਤਿਆਂ ਨੂੰ ਵੀ ਮੈਂ ਛੇ ਛੇ ਸੱਤ ਸੱਤ ਘੰਟੇ ਉਹਨਾਂ ਦਾ ਵੀ ਚੌਂਕੜਾ ਜੋ ਅੱਖੀਂ ਡਿੱਠ ਆਇਆ, ਅੱਖਾਂ ਸਾਹਮਣੇ ਆਇਆ।
ਹੁਣ ਸਰੀਰ ਨੂੰ ਬਹੁਤ ਸਾਧਨਾ ਕਰਨੀ ਪਊ।
ਹੁਣ ਸਰੀਰ ਨੂੰ ਬਹੁਤ ਸਾਧਨਾ ਕਰਨੀ ਪਊ ਤੇ ਸਾਧ ਸੰਗਤ ਜਿਸ ਵੇਲੇ ਗੱਲ ਚੱਲੀ
ਤੇ ਸਾਧ ਸੰਗਤ ਜਿਸ ਵੇਲੇ ਗੱਲ ਚੱਲੀ ਤੇ ਬਾਬਾ ਨਰੈਣ ਸਿੰਘ ਜੀ ਮਹਾਂਪੁਰਸ਼ਾਂ ਦੀ ਆਪਾਂ ਗੱਲ ਕਰ ਰਹੇ ਸੀ, ਉੱਥੇ ਭਾਈ ਨਰੈਣ ਸਿੰਘ, ਭਾਈ ਕਾਹਨ ਸਿੰਘ ਨਾਭਾ ਦੇ ਪਿਤਾ, ਉਸ ਵੇਲੇ ਹੱਥ ਜੋੜ ਕੇ ਬੇਨਤੀ ਕੀਤੀ, ਰਾਜਨ
ਤੇ ਬਾਬਾ ਨਰੈਣ ਸਿੰਘ ਜੀ ਮਹਾਂਪੁਰਸ਼ਾਂ ਦੀ ਆਪਾਂ ਗੱਲ ਕਰ ਰਹੇ ਸੀ, ਉੱਥੇ ਭਾਈ ਨਰੈਣ ਸਿੰਘ, ਭਾਈ ਕਾਹਨ ਸਿੰਘ ਨਾਭਾ ਦੇ ਪਿਤਾ, ਉਸ ਵੇਲੇ ਹੱਥ ਜੋੜ ਕੇ ਬੇਨਤੀ ਕੀਤੀ, ਰਾਜਨ
ਹੁਣ ਵੀ ਅਖੰਡ ਪਾਠ ਹੋ ਸਕਦਾ ਇੱਕੋ ਚੌਂਕੜੇ, ਹੁਣ ਕਿਹੜਾ ਹੋ ਨਹੀਂ ਸਕਦਾ।
ਹੁਣ ਵੀ ਅਖੰਡ ਪਾਠ ਹੋ ਸਕਦਾ ਇੱਕੋ ਚੌਂਕੜੇ, ਹੁਣ ਕਿਹੜਾ ਹੋ ਨਹੀਂ ਸਕਦਾ।
ਰਾਜਾ ਬੜਾ ਹੈਰਾਨ ਹੋਇਆ, ਮਹਾਰਾਜਾ ਨਾਭਾ।
ਰਾਜਾ ਬੜਾ ਹੈਰਾਨ ਹੋਇਆ, ਮਹਾਰਾਜਾ ਨਾਭਾ।
ਉਹ ਕਹਿੰਦਾ ਵੀ ਬਾਬਾ ਜੀ ਕੌਣ ਕਰ ਸਕਦਾ?
ਉਹ ਕਹਿੰਦਾ ਵੀ ਬਾਬਾ ਜੀ ਕੌਣ ਕਰ ਸਕਦਾ?
ਤੇ ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਜੀ ਕਹਿੰਦੇ, ਰਾਜਨ ਤੂੰ ਸੁਣਨ ਵਾਲਾ ਬਣ, ਕਰਨ ਨੂੰ ਤਾਂ ਅਸੀਂ ਵੀ ਕਰ ਦਿਆਂਗੇ।
ਤੇ ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਜੀ ਕਹਿੰਦੇ, ਰਾਜਨ ਤੂੰ ਸੁਣਨ ਵਾਲਾ ਬਣ, ਕਰਨ ਨੂੰ ਤਾਂ ਅਸੀਂ ਵੀ ਕਰ ਦਿਆਂਗੇ।
ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਰਨ ਨੂੰ ਤਾਂ ਅਸੀਂ ਵੀ ਕਰ ਦਿਆਂਗੇ, ਤੂੰ ਸੁਣਨ ਵਾਲਾ ਬਣ।
ਕਰਨ ਨੂੰ ਤਾਂ ਅਸੀਂ ਵੀ ਕਰ ਦਿਆਂਗੇ, ਸੁਣਨ ਵਾਲਾ ਬਣ।
ਜਿਵੇਂ ਨਾ ਮਹਾਂਪੁਰਸ਼ਾਂ ਨੂੰ ਸੈਕਟਰੀ ਸਾਹਿਬ ਨੇ ਬੇਨਤੀ ਕਰਤੀ ਧਰਮਕੋਟ ਵਾਲਿਆਂ ਨੇ, ਸੰਤ ਬਾਬਾ।
ਜਿਵੇਂ ਨਾ ਮਹਾਂਪੁਰਸ਼ਾਂ ਨੂੰ ਸੈਕਟਰੀ ਸਾਹਿਬ ਨੇ ਬੇਨਤੀ ਕਰਤੀ ਧਰਮਕੋਟ ਵਾਲਿਆਂ ਨੇ,